ਘੋੜਾ ਕੁੱਤਾ ਹੋ ਕੇ ਸਵਾਰ ਮੇਰੇ ਲਈ।
ਹੋ ਹੋ।
ਆਇਆ ਆਇਆ ਮੈਂ ਬਾਬਾ ਜੀ ਦਾ ਦਰ ਤੇਰੇ ਲਈ। ਆਇਆ ਆਇਆ ਮੈਂ ਬਾਬਾ ਜੀ ਦੇ ਦਰ ਤੇਰੇ ਲਈ।
ਆਇਆ।
ਓ ਤੇਰਾ ਫੁੱਲਾਂ ਨਾਲੋਂ ਸੋਹਣਾ ਬਾਬਾ ਦਰ ਫੱਬਦਾ।
ਤੇਰਾ ਫੁੱਲਾਂ ਨਾਲੋਂ ਸੋਹਣਾ ਬਾਬਾ ਦਰ ਫੱਬਦਾ।
ਮੈਂ ਤੇ ਗੁੰਦਾ ਕੇ ਲੈ ਆਇਆ ਈ ਬਾਬਾ ਹਾਰ ਤੇਰੇ ਲਈ।
ਓ ਹੋ।
ਬਾਬਾ ਜੀ ਦਾ ਦਰ ਤੇਰੇ ਲਈ। ਓ ਆਇਆ ਆਇਆ ਮੈਂ ਬਾਬਾ ਜੀ ਦੇ ਦਰ।
ਕੋਈ ਢੋਲ ਵਜਾ ਕੇ ਦੱਸੇ।
ਕਰ ਕਿਰਪਾ ਏ ਨੀ ਮਾਂ, ਕੋਈ ਢੋਲ ਵਜਾ ਕੇ ਦੱਸੇ, ਕਰ ਕਿਰਪਾ ਏ ਨੀ ਮਾਂ।
ਅਸਮਾਨਾਂ ਤੋਂ ਡਿੱਠਾ ਏ ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ ਦੀ। ਅਸਮਾਨਾਂ ਤੋਂ ਡਿੱਗਦੇ ਤਾਰੇ, ਅਸਮਾਨਾਂ ਤੋਂ ਸ਼ਗਨਾਂ ਵਾਲੀ ਰਾਤ, ਮੁਖਤਾਰ ਸ਼ਾਹ ਦੀ, ਬਾਬਾ ਮੁਖਤਾਰ ਸ਼ਾਹ ਦੀ, ਬਾਬਾ ਮੁਖਤਾਰ ਸ਼ਾਹ ਦੀ ਬਾਬਾ ਮੁਖਤਾਰ ਸ਼ਾਹ ਦੀ ਸ਼ਗਨਾਂ ਵਾਲੀ ਰਾਤ, ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ। ਅਸਮਾਨਾਂ ਤੋਂ ਡਿੱਗਦੇ ਤਾਰੇ, ਤਾਰੇ ਤੋਂ ਡਿੱਗਦੇ ਤਾਰੇ, ਬਾਬਾ ਨੇ ਚੜਨਾ ਸਾਰੇ। ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ ਦੀ, ਮੇਰੇ ਬਾਬਾ ਸਾਹਿਬ ਦੀ ਸ਼ਗਨਾਂ ਵਾਲੀ ਰਾਤ, ਮੇਰੇ ਬਾਬਾ ਸਾਹਿਬ। ਜਿਹਨਾਂ ਨੱਚ ਕੇ ਹਾਜ਼ਰੀ ਲਗਵਾਉਣੀ ਹੈ, ਕਿਉਂਕਿ ਨੱਚਣਾ ਵੀ ਆਟ ਮੱਕੇ ਦੀ ਕਿਉਂ ਪਾਵੇ, ਜਿਹਦਾ ਯਾਰ ਦੇ ਦੇਖਿਆ ਹਜ ਹੋ।
ਅੱਜ ਦਾ ਰੋਜ਼ ਮੁਬਾਰਕ ਚੜਿਆ,
ਅੱਜ ਦਾ ਰੋਜ਼ ਮੁਬਾਰਕ ਚੜਿਆ। ਹੋਇਆ ਸੁੱਤਾ ਦੇ ਬਾਅਦ
ਰੋਜ਼ ਮੁਬਾਰਕ ਚੜਿਆ,
ਅੱਜ ਦਾ ਰੋਜ਼ ਮੁਬਾਰਕ ਚੜਿਆ, ਅੱਜ ਦਾ ਰੋਜ਼ ਵਾਲੀ ਰਾਤ ਮੇਰੇ
ਇਹ ਮੁਖਤਾਰ ਸ਼ਾਹ ਪਿਲਾਵੇ ਭਰ ਭਰ ਕੇ
ਲੋਕਾਂ ਨੂੰ ਬਦਮਸਤ ਬਣਾਵੇ, ਸਾਨੂੰ ਰਾਵੇ ਲਾਣਾ।
ਦਰਬਾਰ ਦੀਆਂ ਮੇਰਾ ਜਿਗਰ ਜਿਨਾ ਬਦਮਾਸ਼ ਮਿਲ ਜਾਵੇ ਸਾਡਾ ਮੇਰੇ ਬਾਬਾ ਜਾਨ ਕੁਰਬਾਨ ਸ਼ਾਹ ਜੀ ਦੇ ਦਰਬਾਰ ਦੀਆਂ। ਸੋਹਣੀ ਕਹਿੰਦੀ ਮਰ ਗਈ, ਸੱਸ ਸੋਹਣੀ ਕਹਿੰਦੀ ਮਰ ਗਈ, ਸੱਸ ਸੋਹਣੀ ਕਹਿੰਦੀ ਮਰ ਗਈ। ਨਾਲੇ ਹੀਰ ਸਿਆਲਾਂ ਦੀ ਸੱਸ ਦੀ ਓਟ ਰੱਖੀ ਰੰਗ ਸੱਸ। ਮੇਰਾ ਮੁਝ ਮੇਂ ਕੁਛ ਨਹੀਂ ਹੈ, ਜੋ ਕੁਛ ਹੈ ਸੋ ਤੇਰਾ। ਕਰਦੇ ਨੇ ਔਰ ਤਾੜੀ ਮਾਰ ਕੇ ਕੀ ਕਹਿਣਾ? ਬਖਤਾਰ ਸ਼ਾਹ ਵਾਲੀ ਜੁਗਨੀ। ਇਹ ਜੁਗਨੀ ਦੇ ਗਈ ਵਿੱਚ ਖਾਰ ਦੇ ਦੁਨੀਆ ਦੇ ਜੰਜਾਲ, ਦੁਨੀਆ ਦੇ ਜੰਜਾਲ। ਇਹ ਜੁਗਨੀ ਟੁਕੜਾ ਦੁਨੀਆ ਦਾ ਬਾਬਾ ਸ਼ਾਹ ਕਰਕੇ ਅੱਜ ਖੁਸ਼ੀਆਂ, ਬਾਬਾ ਸਾਹਿਬ ਕਰਕੇ ਅੱਜ ਖੁਸ਼ੀਆਂ, ਇਹ ਬਾਬਾ ਸਾਹਿਬ ਕਰਕੇ, ਇਹ ਬਾਬਾ ਸਾਹਿਬ ਕਰਕੇ, ਬਾਬਾ ਸਾਹਿਬ ਕਰਕੇ। ਹੁਸੈਨ ਦਾ ਮੇਰਾ ਮੁਰਸ਼ਦ। ਬਾਬਾ ਸਾਹਿਬ ਕਰਕੇ ਅੱਜ ਖੁਸ਼ੀਆਂ, ਇਹ ਬਾਬਾ ਸਾਹਿਬ ਕਰਕੇ ਅੱਜ ਖੇਤਰ ਮਾਰੀ ਤਾਰੀ। ਸਦਿਓ ਨੀ ਮਿੱਟੀ ਦੇ ਰੰਗਾ ਹੀ ਵੇਖੋ ਕੋਈ ਲਗਾਇਆ ਕਿਸੇ ਦਾ। ਮੇਰਾ ਮੁਝ ਮੇਂ ਕੁਛ ਨਹੀਂ ਹੈ, ਜੋ ਮੁਝੇ ਸੋ ਤੇਰਾ।
ਉਹ ਖੇਤਰਪਾਲ ਭਰ ਕੇ ਰੌਣਕਾਂ ਨੇ ਮੇਰੇ ਯਾਰ।
Darpan T V ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਾਹਿਬ ਸਿੰਘ ਅਤੇ ਸਿੰਦਰ ਬੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਮਕਬੂਲਪੁਰਾ ਗਲੀ ਨੰਬਰ ਛੇ ਵਿੱਚ, ਜਿੱਥੇ ਕਿ ਬਾਬਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਬੜੀ ਹੀ ਧੂਮਧਾਮ ਨਾਲ ਕਰਵਾਇਆ ਜਾਂਦਾ ਵਾ, ਜਿਸ ਵਿੱਚ ਕਿ ਮਸ਼ਹੂਰ ਕਲਾਕਾਰ VishalQadri ਨਤਮਸਤਕ ਹੋ ਕੇ ਬਾਬਾ ਸਾਹਿਬ ਜੀ ਦੀਆਂ ਕਵਾਲੀਆਂ ਗਾ ਕੇ ਗੁਣਗਾਨ ਕਰਨਗੇ। ਆਓ ਅਸੀਂ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਮੇਲੇ ਦੇ ਬਾਰੇ ਵਿੱਚ।
ਮੇਰਾ ਨਾਮ ਵੀਰ ਜੀ ਅਜਮੇਰ ਸਿੰਘ।
ਅੱਜ ਦੀ ਮਹਿਫਲ ਕਰਵਾਈ ਜਾ ਰਹੀ ਆ, ਕਿਸ ਜਗ੍ਹਾ 'ਤੇ ਕਰਵਾਈ ਜਾ ਰਹੀ ਆ?
ਇਹ ਮਹਿਤਾ ਰੋਡ, ਮਕਬੂਲਪੁਰਾ ਮਹੱਲਾ, ਗਲੀ ਨੰਬਰ ਛੇ, ਸੰਤ ਬਾਬਾ ਮੁਖਤਾਰ ਸ਼ਾਹ ਦੀ ਹ- ਹਰ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਹੈ।
ਇਸ ਮੇਲੇ ਤੇ ਕਿਹੜੇ ਕਿਹੜੇ ਕਲਾਕਾਰ ਪਹੁੰਚੇ ਨੇ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ?
ਬਾਬਾ ਜੀ ਦੇ ਮੇਲੇ ਦੇ VishalQadri ਪਹੁੰਚੇ ਨੇ।
ਕਿੰਨੀਆਂ ਕੁ ਸੁੱਖਣਾ ਮਤਲਬ ਕਿ ਪੂਰੀਆਂ ਹੁੰਦੀਆਂ ਵਾ?
ਮੈਂ ਕਹਿੰਦਾ ਕਿ ਦਰਬਾਰ ਤੇ ਇਸ ਸਾਲ ਮੰਗਦਾ ਨਾ, ਅਗਲੇ ਸਾਲ ਮਹਾਰਾਜ ਪੂਰੀ ਦੇ- ਪੂਰੀ ਕਰਦਾ ਹੈ।
ਤੇ ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਕਿੰਨਾ ਟਾਈਮ ਹੋ ਗਿਆ ਹੈ?
ਮੈਨੂੰ ਇਸ ਸਾਲ ਦਰਬਾਰ ਨਾਲ ਜਿੰਨੀ ਮੇਰੀ ਏਜ ਆ, ਉਨੇ ਸਾਲ ਹੀ ਹੋ ਗਏ ਆ ਜੀ।
ਤੇ ਅੱਜ ਕੱਲ੍ਹ ਦੇਖ ਰਹੇ ਹਾਂ ਨਾ ਵੀ ਲੋਕੀ ਜਿਹੜਾ ਨੌਜਵਾਨ ਯੂਥ ਆ, ਨਸ਼ੇ ਵੱਲ ਬਹੁਤ ਰੁੱਝਿਆ ਹੋਇਆ ਵਾ, ਉਹਨਾਂ ਤੁਸੀਂ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਨਸ਼ੇ ਨੂੰ ਛੱਡੋ ਤੇ ਆਪਣੀ ਜ਼ਿੰਦਗੀ ਦਾ ਧ- ਧਿਆਨ ਕਰੋ ਤੇ ਜ਼ਿੰਦਗੀ ਬਾਰ-ਬਾਰ ਮਿਲਣੀ ਨਹੀਂ ਹੈ। ਜ਼ਿੰਦਗੀ ਦੇ ਇਸ ਵਾਰ ਆਇਆ, ਉਹਨੇ ਦੁਬਾਰਾ ਨਹੀਂ ਆਉਣਾ। ਆਪਣੇ ਮਾਂ-ਬਾਪ ਦੀ ਕਦਰ ਕਰੋ ਤੇ ਆਪਣੇ ਰੱਬ ਦੀ ਲਗਨ ਨਾਲ ਲੀਨ ਰਹੋ, ਗੁਰੂ ਮਹਾਰਾਜ ਦੇ ਚਰਨਾਂ ਨਾਲ ਲੱਗੋ ਜੀ। ਜੈਕਾਰਾ ਬਾਬੇ ਖੇਤਰਪਾਲ ਦੇ ਨਾਂ ਦਾ, ਜੈਕਾਰਾ ਸੰਤ ਮੁਖਤਾਰ ਸ਼ਾਹ ਦੇ ਜੀ ਦੇ ਨਾਂ ਦਾ, ਦਰਬਾਰ ਕੀ, ਮਾਂ ਦੇ ਪਿਆਰ ਕੀ।
ਜੈਕਾਰਾ ਬਾਬੇ ਖੇਤਰਪਾਲ ਦੇ ਨਾਂ ਦਾ।
ਅੱਜ ਦੀ ਮਹਿਫਲ ਕਰਵਾਈ ਜਾ ਰਹੀ ਹੈ, ਕਿਸ ਜਗ੍ਹਾ ਕਰਵਾਈ ਜਾ ਰਹੀ ਹੈ?
ਇਹ ਅਠਤਾਲੀ ਸਾਲ ਹੋ ਗਏ ਜੀ। ਮਕਬੂਲਪੁਰਾ ਛੇ ਨੰਬਰ ਗਲੀ ਆ ਤੇ ਇੱਥੇ ਬਹੁਤ ਧੂਮ-ਧਾਮ ਨਾਲ ਮੇਲਾ ਹੋ ਰਿਹਾ ਆ ਤੇ ਅਸੀਂ ਸਾਰੀ ਸੰਗਤ ਨੂੰ ਆਹੁੰਦੇ ਆ, ਸਾਰੇ ਪਰਿਵਾਰ ਨੂੰ ਆਹੁੰਦੇ ਆ ਕਿ ਇਸੇ ਤਰ੍ਹਾਂ ਹੀ ਮਹਿਫਲ ਲੱਗਦੀ ਰਵੇ ਤੇ ਧੂਮ-ਧਾਮ ਨਾਲ ਮੇਲਾ ਕਰਾਉਂਦੇ ਰਹਿਣ।
ਮੇਰੀ ਮਦਰ।
ਕੋਈ ਲੰਗਰ ਭੰਡਾਰੇ ਦੀ ਕੋਈ ਇੰਤਜ਼ਾਮ ਕੀਤਾ ਜਾਂਦਾ ਸੰਗਤਾਂ ਵਾਸਤੇ?
ਭੰਡਾਰਾ ਵਾਧੂ ਜੀ ਸੰਗਤਾਂ ਵਾਸਤੇ।
ਅੱਜ ਕੱਲ੍ਹ ਦੇਖ ਰਹੇ ਆ ਵੀ ਯੂਥ ਨਸ਼ੇ ਵੱਲ ਬਹੁਤ ਜਾ ਰਿਹਾ ਵਾ।
ਬਹੁਤ ਜਾ ਰਿਹਾ। ਬੱਚਿਆਂ ਨੂੰ ਇਹੋ ਸਮਝਾਉਂਦੇ ਆ ਵੀ ਮਹਾਰਾਜ ਦੀ ਬਾਣੀ ਨਾਲ ਜੁੜੋ ਤੇ ਨਸ਼ੇ ਪੱਤੇ ਛੱਡੋ ਤੇ ਆਪਣੀ ਜਿਸ ਤਰ੍ਹਾਂ ਮਹਿਫਲ ਲੱਗਦੀ ਹੈ ਇੱਥੇ ਅਠਤਾਲੀ ਸਾਲ ਹੋ ਗਿਆ, ਇਸੇ ਤਰ੍ਹਾਂ ਹੀ ਲੱਗਦੀ ਰਵੇ ਤੇ ਬੱਚਾ ਆਪਣੀ ਤਰੱਕੀਆਂ ਕਰਨ ਤੇ ਨਸ਼ੇ ਪੱਤੇ ਨੂੰ ਛੱਡਣ, ਮਾਂ ਪਿਓ ਦੀ ਤੇ ਗੁਰੂਆਂ ਦੀ ਸੇਵਾ ਕਰਨ, ਬਾਬੇ ਖੱਤਰੀ ਖੇਤਰਪਾਲ ਦੀ ਸੇਵਾ ਕਰਨ। ਇਹ ਸੇਵਾ ਚੋਂ ਹੀ ਸਭ ਕੁਝ ਲੱਭਣਾ, ਸਭ ਕੁਝ ਲੱਭਣਾ ਵਾ। ਕਰਨ ਸੇਵਾ ਤੇ ਮਿਲੂ ਮੇਵਾ। ਆ ਬਾਬੇ ਖੇਤਰਪਾਲ ਦੇ ਨਾਮ ਦਾ।
ਬੋਲ ਸੱਚੇ
ਖੇਤਰਪਾਲ ਕੀ ਜੈ। ਆ ਬਾਬੇ ਮੁਖਤਾਰ ਸ਼ਾਹ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਜੀ ਮਹਿਫਲ ਬਾਬਾ ਮੁਖਤਾਰ ਸ਼ਾਹ ਸਰਕਾਰ ਦੀ ਸ਼ਾਨ ਦੇ ਵਿੱਚ ਕਰਾਈ ਜਾ ਰਹੀ ਆ। ਬਾਬਾ ਸਾਹਿਬ ਖੇਤਰਪਾਲ ਸਰਕਾਰ ਦੀ ਸ਼ਾਨ ਦੇ ਵਿੱਚ ਮਹਿਫਲ ਕਰਾਈ ਜਾ ਰਹੀ ਆ, ਜੋ ਕਿ ਛੇ ਸੱਤ ਸਾਲ ਤੋਂ ਸਾਨੂੰ ਇਹ ਮੌਕਾ ਦੇ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਤਹਿ ਦਿਲ ਤੋਂ ਇਸਤਕਬਾਲ ਕਰਦੇ ਹਾਂ, ਖੈਰ ਮਕਦਮ ਕਰਦੇ ਹਾਂ ਔਰ ਜਿਹਨੇ ਸੰਤਾਂ ਮਹਾਂਪੁਰਸ਼ਾਂ ਨੇ ਸਾਨੂੰ ਇਸ ਮਹਿਫਲ 'ਚ ਨਵਾਜ਼ਦੇ ਨੇ ਔਰ ਬੜਾ ਅੱਛੇ ਢੰਗ ਨਾਲ ਸਾਨੂੰ ਨਵਾਜ਼ਦੇ ਨੇ, ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਇਹਨਾਂ ਦੇ ਤਹਿ ਦਿਲ ਤੋਂ ਰਿਣੀ ਅਸੀਂ ਇਹਨਾਂ ਦੇ।
ਕਿਸ ਜਗ੍ਹਾ ਤੇ ਮਹਿਫਲ ਕਰਵਾਈ ਜਾ ਰਹੀ ਜੀ?
ਇਹ ਮਕਬੂਲਪੁਰਾ ਜੀ, ਛੇ ਨੰਬਰ ਗਲੀ 'ਚ ਬਾਬਾ ਸਾਹਿਬ ਦੀ ਮਹਿਫਲ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਰਾਈ ਜਾ ਰਹੀ ਆ, ਬੜੀ ਤਸਲੀਮ ਨਾਲ ਕਰਾਈ ਜਾ ਰਹੀ ਆ, ਬੜੇ ਆਦਰ ਭਾਅ ਨਾਲ ਕਰਾਈ ਜਾ ਰਹੀ ਆ। ਔਰ ਸਰਕਾਰ ਦੇ ਜਿਹੜੇ ਮੰਨਣ ਵਾਲੇ ਬਾਬਾ ਮੁਖਤਾਰ ਸ਼ਾਹ ਦੇ ਔਰ ਬਾਬਾ ਸਾਹਿਬ ਖੇਤਰਪਾਲ ਸਰਕਾਰ ਦੇ, ਉਹਨਾਂ ਸਾਰੇ ਆਸ਼ਕਾਂ ਨੇ ਨੱਚ ਕੇ ਆਪਣਾ ਕਵਾਲੀ ਦਾ ਆਨੰਦ ਲਿਆ ਵਾ ਔਰ ਸਭ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਵਾ।
ਯੂਥ ਨੂੰ ਮੈਸੇਜ ਕੀ ਚਾਹੁੰਦੇ ਹੋ?
ਯੂਥ ਨੂੰ ਮੇਰਾ ਇਹੀ ਮੈਸੇਜ ਆ ਕਿ ਸੰਤਾਂ ਮਹਾਂਪੁਰਸ਼ਾਂ ਦੇ ਲੜ ਲੱਗੋ, ਕਿ ਨਸ਼ਿਆਂ ਦਾ ਖਹਿੜਾ ਛੱਡੋ ਤੇ ਸੰਤਾਂ ਮਹਾਂਪੁਰਸ਼ਾਂ ਦੇ ਲੜ ਲੱਗੋ। ਬਸ ਇਹੋ ਇਹੋ ਮੇਰਾ ਮੈਸੇਜ, ਹੋਰ ਕੋਈ ਮੈਸੇਜ ਨਹੀਂ ਆ। ਔਰ ਸੰਤਾਂ ਮਹਾਂਪੁਰਸ਼ਾਂ ਦੇ ਲੜ ਲੱਗੋ ਬਸ।